ਮੋਹਾਲੀ ਜ਼ਿਲ੍ਹੇ ਦੇ ਪਿੰਡ ਖਿਜਰਾਬਾਦ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਉਸ ਨੂੰ ਲੈ ਕੇ ਅ, ਘਰ ਦੇ ਵਿੱਚ ਪਹੁੰਚੇ ਹਾਂ ਜੀ। ਪਹਿਲਾਂ ਘਰ ਦੇ ਵਿੱਚ ਜਿਹੜੀ ਚੋਰੀ ਦੀ ਉਹ ਘਟਨਾ ਅ, ਹੋਈ ਹੈ, ਤਾਂ ਉਸ ਨੂੰ ਲੈ ਕੇ ਪੂਰੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ।
ਜ਼ਮੀਨ ਨਿਕਲ ਗਈ ਪੈਰਾਂ ਥੱਲੇ ਤੇ ਜੀ, ਅੰਦਰ ਆਏ ਜੀ।
ਹੂੰ
ਮੇਰਾ ਉਹੀ ਸੋਲਾਂ ਜਾਂ ਪੰਦਰਾਂ ਹਜ਼ਾਰ ਤਨਖਾਹ ਜੀ, ਮੇਰਾ ਸਾਰਾ ਕੁਛ ਗਿਆ ਜੀ।
ਹੂੰ ਕਿੱਥੇ ਕੰਮ ਕਰਦੇ ਹੋ ਵੀਰ?
ਮੈਂ ਚੰਡੀਗੜ੍ਹ ਕਰਦੇ, ਡਰਾਈਵਰੀ ਕਰਦੇ।
ਡਰਾਈਵਰੀ ਕਰਦੇ ਹੋ। ਕਦੋਂ ਚੋਰੀ ਹੋਈ ਹੈ, ਥੋੜਾ ਦੱਸਣਾ ਚਾਹੋਗੇ?
ਭਾਜੀ ਕੱਲ੍ਹ ਸੱਤ ਵਜੇ ਦੇ ਕਰੀਬ ਹੋਈ ਹੈ ਜੀ। ਅਸੀਂ ਨੁਕਸਾਨ ਹੋ ਗਿਆ ਜੀ, ਘੱਟ ਤੋਂ ਘੱਟ ਦੋ ਕੁ ਲੱਖ ਰੁਪਏ ਦਾ ਹੋ ਗਿਆ ਹੋਣਾ ਜੀ।
ਹਾਂਜੀ, ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ ਕਰੀਏ? ਦੋ ਕੁ ਲੱਖ ਰੁਪਏ ਦਾ। ਜੇ ਆਪਾਂ ਜੇ ਗੱਲ ਕਰੀਏ,
ਹਾਂਜੀ, ਐਲ ਈ ਡੀ ਭਾਜੀ ਆਹ ਅਲਮਾਰੀ ਤੀ ਜੀ, ਸਾਰਾ ਕੁਝ ਖਿੜ ਖਿੜਿਆ ਪਿਆ ਤਾ ਜੀ।
ਹਾਂ
ਹੋਰ ਆਹ ਤਾਂ ਜੀ ਆਹ ਇੱਧਰ ਪੇਟੀ ਵਿੱਚ ਸਾਡਾ ਗਹਿਣਾ ਗੱਟਾ ਪਿਆ ਤਾ ਜੀ।
ਹਾਂ,
ਹੋਰ ਆਹ ਪੇਟੀ ਸਾਰੀ ਟੁੱਟੀ ਪਈ ਤੀ ਜੀ।
ਸਾਰੀ ਟੁੱਟੀ ਵੀ ਤੀ।
ਹਾਂਜੀ, ਐਲ ਈ ਡੀ ਔਰ ਰਿਮੋਟ ਥਾਈ ਲੈ ਗਏ ਜੀ, ਰਿਮੋਟ ਵੀ ਨਹੀਂ ਛੱਡਿਆ ਹੈਗਾ ਜੀ।
ਅੱਛਾ, ਰਿਮੋਟ ਵੀ ਨਹੀਂ ਛੱਡਿਆ?
ਰਿਮੋਟ ਵੀ ਲੈ ਗਏ ਜੀ।
ਓਕੇ। ਕੀ ਲੱਗ- ਹੂੰ
ਹਾਂਜੀ, ਇਹ ਲਾ ਕੰਮ ਆ ਜੀ। ਖਿਜ਼ਰਾਬਾਦ ਮੈਂ ਚਿੱਟਾ ਬਹੁਤ ਹੈ ਜੀ।
ਹੂੰ
ਇਹ ਪੁਲਿਸ ਵੀ ਨਹੀਂ ਕੋਈ ਕਾਰਵਾਈ ਕਰਦੀ, ਕੋਈ ਸਵੇਰ ਦਾ ਕੋਈ ਨਹੀਂ ਆਇਆ ਜੀ, ਪੁਲਿਸ ਵਗੈਰਾ ਕੁਛ ਨਹੀਂ।
ਕੋਈ ਰਾਤ
ਬਾਹਰਲਾ ਤਾਲਾ ਲਾ ਕੇ ਗਏ ਤੇ ਜੀ ਅਸੀਂ, ਜਦ ਆਏ ਜੀ ਬਾਹਰਲਾ ਉੱਕਣੀ ਤਾਲਾ ਲੱਗਿਆ ਵਾ ਤਾ ਜੀ।
ਹੂੰ ਹਾਂ
ਕੋਈ ਆਹ ਦਰਵਾਜ਼ਾ ਦਰਵਾਜ਼ਾ ਨੀਵਾਂ ਨਾ ਜੀ ਸਾਡਾ ਬਹੁਤ, ਉਹ ਦਰਵਾਜ਼ੇ ਨੂੰ ਟੱਪ ਕੇ ਆਏ ਜੀ ਕੋਈ।
ਹਾਂ, ਦਰਵਾਜ਼ੇ ਨੂੰ।
ਦੋ ਸੱਟ ਦੇ ਗੁ- ਗੁੱਡੀ ਦੇ, ਬਹੂ ਦੇ ਹੈਂ, ਇਹਦਾ ਕੜਾ ਤਾਂ ਮੁੰਦੀ ਤੀ ਜੀ।
ਹਾਂਜੀ। ਹੂੰ
ਹੈਂ ਬਈ ਤੁਹਾਨੂੰ ਪਤਾ ਹੀ ਸੱਟ ਕਿਸ ਤਰ੍ਹਾਂ ਬਣਦੇ ਆ, ਕਿੰਨੀ ਮਹਿੰਗਾਈ ਹੈ ਜੀ।
ਬਹੁਤ ਔਖੇ ਬਣਦੇ ਮਿਹਨਤ। ਹਾਂਜੀ
ਹਾਂਜੀ, ਵੀ ਇਹਨਾਂ ਦਾ ਮਾੜਾ ਮੋਟਾ, ਵਿਚਾਰੇ ਗਰੀਬ ਆ ਵਿਚਾਰੇ, ਇਹ ਜਮੀ ਗਰੀਬ ਆ ਜੀ।
ਹਾਂਜੀ।
ਇਹਨਾਂ ਕੋਲ ਕੁਛ ਨਹੀਂ, ਜ਼ਮੀਨ ਜਾਇਦਾਦ ਕੁਛ ਨਹੀਂ ਹੈਗਾ ਇਹਨਾਂ ਕੋਲ।
ਹੂੰ
ਇਹਨਾਂ ਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜੀ ਇਹਨਾਂ ਦਾ ਥੋੜ੍ਹਾ।
ਮੋਹਾਲੀ ਜ਼ਿਲ੍ਹੇ ਦੇ ਪਿੰਡ ਖਿਜਰਾਬਾਦ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਉਸ ਨੂੰ ਲੈ ਕੇ ਅ, ਘਰ ਦੇ ਵਿੱਚ ਪਹੁੰਚੇ ਹਾਂ ਜੀ। ਪਹਿਲਾਂ ਘਰ ਦੀਆਂ ਤਸਵੀਰਾਂ ਨੇ। ਕਹਿੰਦੇ ਜੀ ਅ, ਇਸ ਘਰ ਦੇ ਵਿੱਚ ਜਿਹੜੀ ਚੋਰੀ ਦੀ ਉਹ ਘਟਨਾ ਅ, ਹੋਈ ਹੈ, ਤਾਂ ਉਸ ਨੂੰ ਲੈ ਕੇ ਪੂਰੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ, ਤੇ ਵੀਰ ਹੁਣ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਦੋਂ ਚੋਰੀ ਹੋਈ ਹੈ, ਥੋੜਾ ਦੱਸਣਾ ਚਾਹੋਗੇ?
ਭਾਜੀ ਕੱਲ੍ਹ ਸੱਤ ਵਜੇ ਦੇ ਕਰੀਬ ਹੋਈ ਹੈ ਜੀ।
ਹਾਂਜੀ
ਅਸੀਂ ਚੌਵੀ ਤਰੀਕ ਨੂੰ ਆਪਣੇ ਸਹੁਰੇ ਗਏ ਤੇ ਜੀ ਨਾਲਾਗੜ੍ਹ ਜੀ।
ਹਾਂਜੀ
ਉਹ 'ਤੇ ਸੱਤ ਅਸੀਂ ਆਏ ਜੀ ਕੱਲ੍ਹ ਸੱਤ ਵਜੇ ਜੀ।
ਹਾਂਜੀ।
ਜਦ ਆਣ ਕੇ ਦੇਖੇ ਤਾਲੇ ਵਗੈਰਾ ਸਾਰਾ ਕੁਝ ਟੁੱਟੇ ਪਏ ਤੇ ਜੀ।
ਹੂੰ
ਫਿਰ ਪੁਲਿਸ ਆਈ ਜੀ, ਪੁਲਿਸ ਨਾਲ ਦੇਖਿਆ ਸਾਰਾ ਕੁਝ ਜੀ, ਅੰਦਰ ਗਹਿਣਾ ਗੱਟਾ ਕੁਛ ਨਹੀਂ ਤਾਂ ਹੈਗਾ ਜੀ।
ਤੁਸੀਂ ਕਿੰਨੇ ਵਜੇ, ਸਵੇਰੇ ਸੱਤ ਵਜੇ ਆਏ ਹੋ ਇੱਥੇ ਕਿ ਸ਼ਾਮ ਨੂੰ?
ਸ਼ਾਮੀ ਸ਼ਾਮੀ ਸੱਤ ਵਜੇ, ਸ਼ਾਮੀ ਸੱਤ ਵਜੇ।
ਤੇ ਸ਼ਾਮ ਨੂੰ। ਤੇ ਤੁਹਾਨੂੰ ਅਹ, ਮਤਲਬ ਕਿ ਦੋ ਦਿਨ ਹੋ ਗਏ ਘਰੋਂ ਬਾਹਰ ਗਏ ਸੀ?
ਹਾਂਜੀ, ਆਪਣੇ ਸਹੁਰੇ ਗਏ ਤੇ ਜੀ ਸ਼ਨੀਵਾਰ ਨੂੰ।
ਠੀਕ ਹੈ। ਤੇ ਕਿੰਨਾ ਕੁ ਨੁਕਸਾਨ ਹੋਇਆ ਜੇ ਗੱਲ ਕਰੀਏ?
ਨੁਕਸਾਨ ਹੋ ਗਿਆ ਜੀ, ਘੱਟ ਤੋਂ ਘੱਟ ਦੋ ਕੁ ਲੱਖ ਰੁਪਏ ਦਾ ਹੋ ਗਿਆ ਹੋਣਾ ਜੀ।
ਦੋ ਕੁ ਲੱਖ ਰੁਪਏ ਦਾ। ਜੇ ਆਪਾਂ ਜੇ ਗੱਲ ਕਰੀਏ ਤਾਂ ਚੱਲ ਕੇ ਦਿਖਾ ਸਕਦੇ ਹੋ ਵੀ ਕਿੱਥੇ ਕਿੱਥੇ ਜਿਹੜਾ ਚੋਰਾਂ ਨੇ ਸ- ਹੱਥ ਫੇਰਿਆ?
ਹਾਂਜੀ, ਐਲ ਈ ਡੀ ਲੈ ਗਏ। ਹਾਂਜੀ
ਕਿਉਂਕਿ ਜੇ ਗੱਲ ਕਰੀਏ ਤੁਸੀਂ ਦੋ ਲੱਖ ਰੁਪਏ ਦੇ ਅ, ਤਕਰੀਬਨ ਕਹਿ ਰਹੇ ਹੋ ਵੀ ਨੁਕਸਾਨ ਹੋਇਆ।
ਹਾਂਜੀ ਭਾਜੀ।
ਠੀਕ ਹੈ। ਤੇ ਕਿ- ਕਿਹੜਾ ਸਮਾਨ ਜਿਹੜਾ ਖੁੱਲਿਆ ਹੋਇਆ ਸੀ ਉਸ ਟਾਈਮ ਸਾਰਾ?
ਭਾਜੀ ਆਹ ਅਲਮਾਰੀ ਤੀ ਜੀ, ਸਾਰਾ ਕੁਝ ਖਿੜ ਖਿੜਿਆ ਪਿਆ ਤਾ ਜੀ।
ਹਾਂ
ਹੋਰ ਆਹ ਤਾਂ ਜੀ ਆਹ ਇੱਧਰ ਪੇਟੀ ਵਿੱਚ ਸਾਡਾ ਗਹਿਣਾ ਗੱਟਾ ਪਿਆ ਤਾ ਜੀ।
ਹਾਂ,
ਹੋਰ ਆਹ ਪੇਟੀ ਸਾਰੀ ਟੁੱਟੀ ਪਈ ਤੀ ਜੀ।
ਸਾਰੀ ਟੁੱਟੀ ਵੀ ਤੀ।
ਹਾਂਜੀ, ਇੱਧਰ ਐਲ ਈ ਡੀ ਲੱਗੀ ਵੀ ਤੀ ਜੀ।
ਇੱਧਰ ਐਲਈਡੀ ਲੱਗੀ ਵੀ ਤੀ। ਐਲਈਡੀ ਹੈਗੀ ਹੈ ਕਿ ਲੈ ਗਏ ਉਹ?
ਲੈ ਗਏ ਜੀ ਭਾਜੀ ਐਲ ਈ ਡੀ।
ਠੀਕ ਹੈ।
ਐਲ ਈ ਡੀ ਔਰ ਰਿਮੋਟ ਥਾਈ ਲੈ ਗਏ ਜੀ, ਰਿਮੋਟ ਵੀ ਨਹੀਂ ਛੱਡਿਆ ਹੈਗਾ ਜੀ।
ਅੱਛਾ, ਰਿਮੋਟ ਵੀ ਨਹੀਂ ਛੱਡਿਆ?
ਰਿਮੋਟ ਵੀ ਲੈ ਗਏ ਜੀ।
ਓਕੇ। ਕੀ ਲੱਗਦਾ ਕਿਸੇ ਦੇ ਉੱਪਰ ਕੋਈ ਸ਼ੱਕੀ ਨਿਗਾਹ, ਤੁਹਾਨੂੰ ਲੱਗਦਾ ਕਿਸੇ ਕੋਈ ਇੱਕ ਸ਼ੱਕ ਨਾਲ ਕੋਈ ਕੰਮ ਕੀਤਾ ਹੋਵੇ ਇਹ?
ਹਾਂਜੀ, ਇਹ ਲਾ ਪਤਾ ਨਹੀਂ ਸਰ, ਸ਼ੱਕ ਤਾਂ ਹੈ ਨਹੀਂ ਜੀ ਕਿਸੇ ਦਾ, ਬਾਕੀ ਨਸ਼ਾ ਬਹੁਤ ਹੈ ਜੀ, ਤੁਹਾਨੂੰ ਪਤਾ ਜੀ ਪੰਜਾਬ ਮਾ ਜੀ, ਖਿਜ਼ਰਾਬਾਦ ਮਾ ਚਿੱਟਾ ਬਹੁਤ ਹੈ ਜੀ।
ਹੂੰ ਹੂੰ
ਇਹ ਪੁਲਿਸ ਵੀ ਨਹੀਂ ਕੋਈ ਕਾਰਵਾਈ ਕਰਦੀ, ਕੋਈ ਸਵੇਰ ਦਾ ਕੋਈ ਨਹੀਂ ਆਇਆ ਜੀ, ਪੁਲਿਸ ਵਗੈਰਾ ਕੁਛ ਨਹੀਂ।
ਕੋਈ ਰਾਤ ਪੁਲਿਸ ਵਾਲੇ ਆਏ ਸੀ, ਕੋਈ ਗੱਲਬਾਤ ਹੋਈ ਹੈ?
ਰਾਤ ਰਾਤ ਹਾਂਜੀ ਪੁਲਿਸ ਵਾਲੇ ਆਏ ਤੇ ਬਿਆਨ ਲਿਖ ਕੇ ਲੈ ਗਏ ਜੀ ਬਸ, ਹੋਰ ਕੋਈ ਕੁਛ ਨਹੀਂ ਹੋਇਆ ਜੀ।
ਹੂੰ ਤੇ
ਸਿਟੀ ਵਗੈਰਾ ਕੈਮਰੇ ਵਗੈਰਾ ਕੋਈ ਚੈੱਕ ਨਹੀਂ, ਕੁਛ ਨਹੀਂ ਕਰਿਆ ਨਹੀਂ ਹੈ ਜੀ।
ਹੂੰ ਜੇ ਗੱਲ ਕਰੀਏ ਕੋਈ ਨੇੜੇ ਤੇੜੇ ਕੋਈ ਸੀਸੀਟੀਵੀ ਲੱਗਿਆ ਹੋਵੇ, ਕੋਈ ਕੈਮਰੇ ਦੇ ਵਿੱਚ ਕੋਈ ਰਿਕਾਰਡਿੰਗ ਆਈ ਹੋਵੇ?
ਹਾਂਜੀ ਭਾਈ, ਸਾਹਮਣੇ ਡੱਗ ਹੈ ਜੀ ਸਾਡਾ, ਉਹ ਡੱਗ ਦੇ ਸਾਹਮਣੇ ਲੱਗੇ ਹੋਏ ਜੀ ਕੈਮਰੇ।
ਹਾਂਜੀ। ਠੀਕ ਹੈ।
ਹਾਂਜੀ, ਔਰ ਇੱਕ ਆਹ ਬਿੰਦੂ ਆ ਜੀ ਦੁਕਾਨ ਵਾਲਾ ਜੀ, ਉਹਦੇ ਉਹਦੇ ਘਰ ਲੱਗੇ ਵੇ ਜੀ ਕੈਮਰੇ।
ਹਾਂਜੀ। ਹਾਂਜੀ।
ਕੈਮਰੇ ਤਾਂ ਬਹੁਤ ਲੱਗੇ ਜੀ, ਜੇ ਚਾਹਵੇ ਜੀ ਪੁਲਿਸ ਵਾਲੇ ਤਾਂ ਜਾਂਚ ਕਰ ਸਕਦੇ, ਪਰ ਕਰ ਹੀ ਨਹੀਂ ਰਿਹਾ ਜੀ ਕੋਈ।
ਹੂੰ ਤੇ ਗੱਲ ਕਰੀਏ ਨੇੜੇ ਤੇੜੇ ਆਬਾਦੀ ਵੀ ਹੈ, ਘਰ ਵੀ ਵੱਸਦੇ ਆ, ਰੋਡ ਚੱਲਦਾ, ਪਰ ਕਿਵੇਂ ਕੀ ਲੱਗਦਾ ਵੀ ਕਿਹੜੇ ਹਿਸਾਬ ਨਾਲ ਬਾਹਰ ਦਰਵਾਜ਼ੇ ਜਿਹੜਾ ਜੇ ਦਰਵਾਜ਼ੇ ਮੇਨ ਦਰਵਾਜ਼ੇ ਦੀ ਗੱਲ ਕਰੀਏ, ਅ, ਦਰ- ਮਤਲਬ ਕਿ ਬਾਹਰ ਜਿੰਦਾ ਲੱਗਿਆ ਹੋਊ, ਜਦੋਂ ਤੁਸੀਂ ਘਰੇ ਗ- ਗਏ ਹੋਵੋਗੇ?
ਬਾਹਰਲਾ ਤਾਲਾ ਲਾ ਕੇ ਗਏ ਤੇ ਜੀ ਅਸੀਂ, ਜਦ ਆਏ ਜੀ ਬਾਹਰਲਾ ਉੱਕਣੀ ਤਾਲਾ ਲੱਗਿਆ ਵਾ ਤਾ ਜੀ।
ਹੂੰ ਹਾਂ
ਕੋਈ ਆਹ ਦਰਵਾਜ਼ਾ ਦਰਵਾਜ਼ਾ ਨੀਵਾਂ ਨਾ ਜੀ ਸਾਡਾ ਬਹੁਤ, ਉਹ ਦਰਵਾਜ਼ੇ ਮਾ ਟੱਪ ਕੇ ਆਏ ਜੀ ਕੋਈ।
ਹਾਂ, ਦਰਵਾਜ਼ੇ ਨੂੰ ਟੱਪਦੇ ਆਏ ਨੇ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਸ ਟਾਈਮ ਤੁਸੀਂ ਅੰਦਰ ਵੜਦੇ ਹੋ, ਜਿਹੜਾ ਮੇਨ ਦਰਵਾਜ਼ਾ, ਜਿਹੜਾ ਹੁਣ ਦੂਜਾ ਦਰਵਾਜ਼ਾ ਟੁੱਟਿਆ ਹੋਇਆ ਸੀ ਇਹ ਵੀ ਲੋਕ ਟੁੱਟਿਆ ਹੋਇਆ ਤਾਂ।
ਹਾਂ, ਆਹ ਟੁੱਟਿਆ ਹੋਇਆ ਤੇ ਜੀ, ਲੋਕ ਟੁੱਟੇ ਹੋਏ ਤੇ ਜੀ।
ਠੀਕ ਹੈ। ਤੇ ਸਾ ਇਹ ਸਾ- ਸਾਰੇ ਘਰ ਮਤਲਬ ਕਿ ਜਿੰਨੇ ਕਮਰੇ ਸਾਰੇ?
ਹਾਂਜੀ, ਉਹ ਖਿੰਡਿਆ ਪਿਆ ਤੇ ਜੀ, ਬੁਰਾ ਹਾਲ ਤਾ ਜੀ, ਮਤਲਬ ਇਹ ਜ਼ਮੀਨ ਨਿਕਲ ਗਈ ਪੈਰਾਂ ਥੱਲੇ ਤੇ ਜੀ ਅੰਦਰ ਆਏ ਜੀ।
ਹੂੰ ਹੂੰ
ਮੇਰਾ ਉਹੀ ਸੋਲਾਂ ਜਾਂ ਪੰਦਰਾਂ ਹਜ਼ਾਰ ਤਨਖਾਹ ਜੀ, ਮੇਰਾ ਸਾਰਾ ਕੁਛ ਗਿਆ ਜੀ।
ਹੂੰ ਕਿੱਥੇ ਕੰਮ ਕਰਦੇ ਹੋ ਵੀਰ?
ਮੈਂ ਚੰਡੀਗੜ੍ਹ ਕਰਦੇ, ਡਰਾਈਵਰੀ ਕਰਦੇ ਜੀ।
ਡਰਾਈਵਰੀ ਕਰਦੇ ਹੋ। ਤੇ ਬੜਾ ਔਖਾ ਸਮਾਨ ਜੁੜਦਾ ਜੇ ਜੁੜਦਾ, ਜਿਵੇਂ ਘਰ ਦੀ ਗੱਲ ਕਰੀਏ, ਮਤਲਬ ਕਿ ਇਕੱਲੀ ਇਕੱਲੀ ਚੀਜ਼ ਜੁੜਨੀ ਬੜੀ ਔਖੀ ਹੋ ਜਾਂਦੀ ਹੈ।
ਬਹੁਤ ਔਖੇ ਜੀ।
ਦੇਖ ਸਕਦੇ ਹੋ ਬਾਈ ਹੁਣੀ ਪਿੰਡ ਖਿਜਰਾਬਾਦ ਦੇ ਕਿ- ਕਿੰਨੇ ਸਾਲ ਹੋ ਗਏ ਬਾਈ ਇੱਥੇ ਰਹਿੰਦੇ ਨੂੰ ਜੇ ਗੱਲ ਕਰੀਏ?
ਅਸੀਂ ਬਚਪਨ ਤੋਂ ਉਰੀ ਰਹਿੰਦੇ ਹਾਂ ਜੀ।
ਬਚਪਨ ਦੇ ਇੱਥੇ ਰਹਿੰਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਮਾੜਾ ਕੰਮ ਹੋਇਆ ਵੀਰ ਹੋਣਾ ਨਾ। ਤੇ ਦੇਖ ਸਕਦੇ ਹੋ ਤਸਵੀਰਾਂ ਨੇ ਘਰ ਦੀਆਂ, ਜਿੱਥੇ ਕਿ ਬਾਈ ਹੁਣੀ ਕਹਿੰਦੇ ਵੀ ਪ੍ਰਸ਼ਾਸਨ ਹੁਣੀ ਰਾਤ ਵੀ ਆਏ ਸੀਗੇ ਤੇ ਇਹਨਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤਾਂ ਜਿਹੜਾ ਚੋਰਾਂ ਨੂੰ ਨੱਥ ਪਾਈ ਜਾ ਸਕੇ। ਕੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੋਗੇ ਅਖੀਰ ਵਿੱਚ?
ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੀਏ ਸਾਡਾ ਇਨਸਾਫ ਦਵਾ ਦੇਵੇ, ਜੋ ਸਾਡਾ ਸਮਾਨ ਹੈ ਜੀ, ਐਲ ਈ ਡੀ ਵਗੈਰਾ ਦਾ ਨਾ ਵੀ ਦਾ ਇਹਦਾ ਗਹਿਣਾ ਗੇਟਾ ਮੇਰੇ ਘਰ ਵਾਲੀ ਦਾ ਦਵਾ ਦੇ, ਹੁਣ ਦੁਬਾਰਾ ਤਾਂ ਬਣਨਾ ਹੈ ਨਹੀਂ ਜੀ।
ਹੂੰ ਹੂੰ
ਦੋ ਦੋ ਸੈੱਟ ਦੇ ਵੀਰ ਜੀ, ਕਿਤੇ ਕੜਾ ਦੀ ਮੁੰਦੀ ਤੀ ਜੀ।
ਅੱਛਾ ਜੀ।
ਹਾਂਜੀ, ਦੋ ਸੈੱਟ ਦੇ ਗੁ- ਗੁੱਡੀ ਦੇ, ਬਹੂ ਦੇ ਹੈਂ, ਇਹਦਾ ਕੜਾ ਤਾਂ ਮੁੰਦੀ ਤੀ ਜੀ।
ਹਾਂਜੀ। ਹੂੰ
ਹੈਂ ਬਈ ਤੁਹਾਨੂੰ ਪਤਾ ਹੀ ਸੈੱਟ ਕਿਸ ਤਰ੍ਹਾਂ ਬਣਦੇ ਆ, ਕਿੰਨੀ ਮਹਿੰਗਾਈ ਹੈ ਜੀ।
ਬਹੁਤ ਔਖੇ ਬਣਦੇ ਆ ਮਿਹਨਤ। ਹਾਂਜੀ
ਹਾਂਜੀ, ਵੀ ਇਹਨਾਂ ਦਾ ਮਾੜਾ ਮੋਟਾ ਵਿਚਾਰੇ ਗਰੀਬ ਆ ਵਿਚਾਰੇ, ਇਹ ਜਮੀ ਗਰੀਬ ਆ ਜੀ।
ਹਾਂਜੀ।
ਇਹਨਾਂ ਕੋਲ ਕੁਛ ਨਹੀਂ, ਜ਼ਮੀਨ ਜਾਇਦਾਦ ਕੁਛ ਨਹੀਂ ਹੈਗਾ ਇਹਨਾਂ ਕੋਲ।
ਹੂੰ
ਇਹਨਾਂ ਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਜੀ, ਇਹਨਾਂ ਦਾ ਥੋੜ੍ਹਾ ਬਹੁਤਾ ਹੱਕ ਮਿਲਣਾ ਚਾਹੀਦਾ। ਅਜਾ ਐਲ ਸੀ ਡੀ ਦਾ ਵੀ ਅਜਾ ਇਹਦੀ ਕਿਸ਼ਤਾਂ ਰਹਿੰਦੀਆਂ ਤੇ ਜੀ ਤਾਰਨੇ ਨੂੰ।
ਕੋਈ ਪਿੰਡ ਦੇ ਜੀ ਕਿਸ ਤਰ੍ਹਾਂ ਰਹਿੰਦੇ ਨੇ ਹਜੇ?
ਹਾਂ ਹਾਂਜੀ, ਮੈਂ ਆਉਂਦੀ ਜਾਂਦੀ ਨਾ ਇਹਨਾਂ ਦੇ ਘਰਾਂ, ਬਈ ਮਤਲਬ ਅੱਜ ਐਲ ਸੀ ਡੀ ਦੀਆਂ ਕਿਸ਼ਤਾਂ ਵੀ ਰਹਿੰਦੀਆਂ ਤੇ ਜੀ।
ਹਾਂਜੀ। ਤੇ ਬਾਈ ਜੇ ਗੱਲ ਕਰੀਏ ਕੋਈ ਪਿੰਡ ਦੇ ਪੰਚ ਸਰਪੰਚ ਹੋਣ ਨਾਲ ਗੱਲਬਾਤ ਹੋਈ ਹੈ?
ਹਾਂਜੀ, ਪੰਚ ਆਏ ਤੇ ਜੀ ਕੱਲ੍ਹ, ਦੋ ਪੰਚ ਆਏ ਤੇ ਜੀ।
ਹਾਂਜੀ।
ਹਾਂਜੀ, ਉਹ ਕਹਿੰਦੇ ਵੀ ਜਾਉਂਗੇ ਥਾਣੇ ਮੈਂ ਜਾ ਕੇ ਆਉਂਗੇ ਜੀ, ਮਤਲਬ ਅਜੇ ਕੰਮ ਦੇ ਟਾਈਮ ਕਰਕੇ ਜਾ ਨਹੀਂ ਹੋਏ, ਹੁਣ ਜਾਉਂਗੇ ਜੀ, ਦੇਖਦੇ ਕਿਆ ਕਹਿੰਦੇ ਪੁਲਿਸ।
ਹੂੰ ਹੁਣ ਥੋੜ੍ਹੀ ਦੇਰ ਤੱਕ ਜਾਓਗੇ?
ਹਾਂਜੀ,
ਜਾਉਂਗੇ ਹਾਂਜੀ।
ਹੂੰ ਮੁਆਵਜ਼ੇ ਦੀ ਮੰਗ ਕਰਦੇ ਹੋ?
ਜਾਣੇ ਵਾਲੀ ਆ ਜੀ ਬਸ।
ਹਾਂਜੀ, ਮੁਆਵਜ਼ੇ ਦੀ ਮੰਗ ਕਰਦੇ ਜੀ।
ਠੀਕ ਹੈ। ਕੀ ਨਾਮ ਨਾਮ ਕੀ ਤੁਹਾਡਾ?
ਮੇਰਾ ਮੇਰਾ ਨਾਂ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ।
ਹਾਂਜੀ।
ਠੀਕ ਹੈ। ਸੋ ਬਾਈ ਹੁਣੀ ਧਰਮਿੰਦਰ ਸਿੰਘ ਹੁਣੀ ਨਾਮ ਹੈ, ਪਿੰਡ ਖਿਜਰਾਬਾਦ ਦੇ ਨਿਵਾਸੀ। ਬਾਈ ਹੁਣੀ ਕਹਿੰਦਾ ਵੀ ਬਚਪਨ ਤੋਂ ਇਸ ਪਿੰਡ ਦੇ ਵਿੱਚ ਅਸੀਂ ਰਹਿੰਦੇ ਆ, ਜੰਮੇ ਪਲੇ ਆ। ਤੇ ਦੇਖ ਸਕਦੇ ਹੋ ਘਰ ਆ ਬਾਈ ਕਹਿੰਦੇ, ਬਾਈ ਹੁਣੀ ਕਹਿੰਦਾ ਵੀ ਸਾਹਮਣੇ ਜਿਹੜਾ ਕਮਰਾ ਉਧਰ ਐਲਈਡੀ ਲੱਗੀ ਹੋਈ ਸੀ, ਐਲਈਡੀ ਪੱਟ ਲੈ ਗਏ, ਹੋਰ ਗਹਿਣਾ ਗੱਟਾ ਜਿੰਨਾ ਵੀ ਕੜੇ ਵਗੈਰਾ ਪਏ ਸੀ ਸੋਨੇ ਦੇ, ਉਹ ਸਾਰਾ ਸਮਾਨ ਪੱਟ ਲੈ ਗਏ। ਤਸਵੀਰਾਂ ਨੇ ਪਿੰਡ ਖਿਜਰਾਬਾਦ ਦੀਆਂ, ਬਿੰਦਰਖ ਰੋਡ, ਬਿੰਦਰਖ ਤੋਂ ਜੇ ਆਪਾਂ ਕਰੀਏ ਬਲਾਕ ਮਾਜਰੀ ਜੋ ਤਹਿਸੀਲ ਨੂੰ ਇਹ ਰੋਡ ਜਾਂਦਾ, ਮੇਨ ਰੋਡ ਹੈ, ਮੇਨ ਰੋਡ ਦੀ ਤਸ- ਤਸਵੀਰਾਂ ਨੇ। ਆਬਾਦੀ ਵਾਲਾ ਰੋਡ, ਆਬਾਦੀ ਵਾਲਾ ਪਿੰਡ ਹੈ ਤੇ ਨੇੜੇ ਤੇੜੇ ਘਰ ਵੀ ਵੱਸਦੇ ਨੇ, ਪਰ ਫਿਰ ਵੀ ਦੇਖੋ ਚੋਰਾਂ ਦੇ ਕਿੱਡੇ ਹੌਸਲੇ ਬੁਲੰਦ ਨੇ ਵੀ ਪਤਾ ਨਹੀਂ ਹੁਣ ਰਾਤ ਨੂੰ ਆਏ ਨੇ, ਦਿਨੇ ਆਏ ਨੇ, ਕਿਉਂਕਿ ਬਾਈ ਹੁਣੀ ਕਹਿੰਦਾ ਵੀ ਅਸੀਂ ਦੋ ਦਿਨ ਹੋ ਗਏ ਘਰੋਂ ਬਾਹਰ ਸੀ, ਆਪਣੇ ਸਹੁਰਿਆਂ ਗਏ ਹੋਏ ਸੀਗੇ, ਤਾਂ ਪਿੱਛੋਂ ਜਿਹੜਾ ਚੋਰਾਂ ਨੇ ਇਹ ਜਿਹੜੀ ਹ- ਹੱਥ ਸਫਾਈ ਦੀ ਕੀਤੀ ਹੈ ਤੇ ਬਹੁਤ ਮਤਲਬ ਕਿ ਗਲਤ ਕੰਮ ਕੀਤਾ ਹੈ। ਕੋਈ ਘਰ ਦੇ ਵਿੱਚ ਤੁਹਾਨੂੰ ਬਾਈ ਕਹਿੰਦਾ ਪੰਦਰਾਂ ਸੋਲਾਂ ਹਜ਼ਾਰ ਰੁਪਏ ਆਪਾਂ ਮਹੀਨੇ ਦਾ ਕਮਾਉਂਦੇ ਹਾਂ। ਬੜੀਆਂ ਔਖੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਲੰਬੇ ਸਮੇਂ ਬਾਅਦ ਜੁੜਦੀਆਂ ਨੇ ਜੋੜ। ਸੋ ਦੇਖ ਸਕਦੇ ਹੋ, ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਵੀ ਵੱਧ ਤੋਂ ਵੱਧ ਜਾਂਚ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਉਹਨਾਂ ਉੱਪਰ ਕੀਤੀ ਜਾਵੇ। ਧੰਨਵਾਦ ਜੀ।